ਆ ਜਿਹੜਾ ਸੂਟ ਹੈ ਨਾ ਬਾਜ਼ਾਰ 'ਚ 700 800 ਰੁਪਏ ਦਾ ਸੈਲੀਬ੍ਰਿਟੀ ਆਰਟੀਕਲ ਹੈ ਜੀ।
ਇਹ ਵਾਲਾ?
ਇਹ ਵਾਲਾ।
ਫੋਟੋ ਵਾਲਾ।
ਆਪਾਂ ਭਾਜੀ ਅੱਜ ਦੇ ਕੱਲ 250 250 ਰੁਪਏ ਕਰਤਾ ਜੇ, 250 250 ਰੁਪਏ। ਤੁਸੀਂ ਹੁਣ ਦੇਖ ਲਓ ਕੀ ਕਰਤਾ। ਆਹ ਕਰੇਬ ਦਾ ਸੂਟ ਭਾਈ ਜੀ, ਆ ਦੇਖੋ ਸੂਟ, ਇਹੀ ਸੂਟ ਪੂਰਾ ਫਰੰਟ ਕੱਢਿਆ ਹੋਇਆ, ਕਿੰਨੇ ਦਾ? 800 ਦਾ, 1000 ਦਾ।
ਆ ਮਿਲ ਜਾਣੇ ਨੇ।
ਆ ਦੁਪੱਟਾ ਦੇਖੋ ਨਾਲ, ਓਏ ਹੋਏ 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 ਹੋਏ, ਚਨੋਨ ਦਾ ਦੁਪੱਟਾ ਭਰਾਵਾ 300 ਦਾ ਕਰਤਾ, ਸੇਲ ਲਾਈ ਆ।
ਇਹਦਾ ਵੀ?
ਇਹ 300 ਰੁਪਏ ਦਾ ਦੇ ਦਿੱਤਾ ਜੀ। ਆ ਲੋ ਭਾਜੀ, ਮਸਲੀਨ ਦਾ ਸੂਟ ਆ ਗਿਆ ਜੇ, ਸੁਪਰ ਡੂਪਰ ਹਿੱਟ। ਕਿਆ ਬਾਤ ਆ, ਮੈਂ ਕਹਿੰਦਾ ਨਜ਼ਾਰੇ ਬੰਨ੍ਹਤੇ ਆ।
ਭਾਈ
ਨਾਲ ਫੁੱਲ ਪਿਓਰ ਦੁਪੱਟਾ ਕਢਾਈ ਦੇ।
ਹਾਂ।
675 ਰੁਪਏ ਦਾ ਮੋਹਰਾਂ ਦਾ ਸੂਟ ਹੈ, ਡਾਇਰੈਕਟ ਸੂਰਤ ਤੋਂ ਆ ਰਿਹਾ ਭਾਜੀ। ਆਪਾਂ ਸੇਲ ਲਾਤੀ ਹੈ, 700 ਦੇ ਦੋ ਕਰਤੇ, 350 ਦਾ ਇੱਕ।
ਆਹ ਦੇਖੋ ਜੀ, ਆਹ ਗਲੇ ਦਾ ਡਿਜ਼ਾਈਨ ਆ ਗਿਆ, ਨਾਲ ਆ ਗਿਆ ਦੁਪੱਟਾ।
ਆਹ ਦੇਖੋ ਜੀ, ਆਹ ਦੁਪੱਟਾ ਨਾਲ। ਐ ਲੋ ਭਾਜੀ, ਰੰਗ ਦੇਖੋ, 2.5 ਮੀਟਰ ਦਾ ਦੁਪੱਟਾ ਵੀਰੇ, ਹਜ਼ਾਰ ਹਜ਼ਾਰ ਵਾਲਾ ਸੂਟ 5-500 ਕਰਤਾ।
ਦੁਪੱਟਾ ਇਹ 5-500 ਕਰਦੇ ਅੱਧੋ ਅੱਧ।
ਕਰਤਾ ਭਾਜੀ। ਆਹ ਦੇਖੋ ਮੋਰ ਸਲਵਾਰ ਦੇ ਪੋਂਚਿਆਂ ਦੇ।
ਹਾਂ।
ਆਹ ਸ਼ਿਮਰ ਪਿਓਰ ਦਾ ਸੂਟ ਹੈਂਡ ਵਰਕ ਨਾਲ।
ਕੀ ਬਾਤ ਹੈ।
ਹੈ ਸੇਲ ਇਹਨੂੰ ਕਹਿੰਦੇ ਧਮਾਕੇ ਵਾਲੀ।
ਔਰ ਲਾ ਚੱਕ ਭਾਈ।
ਬਾਈ 500।
ਇਹ ਵੀ 500।
500 ਚੱਕ ਲਓ ਜੀ, ਚੱਕ ਲਓ 500।
ਲਓ ਜੀ ਚੱਕ, ਨਾਲ ਦੀ ਨਾਲ ਸੂਟ ਚੱਕੀ ਜਾਂਦੇ, ਨਾਲ ਦੀ ਨਾਲ ਸੂਟ ਚੱਲਣ ਡਏ ਆ।
ਆਹ ਦੇਖੀ ਚੱਲੋ ਨਾਲੋਂ ਨਾਲ ਹੀ।
ਆਹ ਦੇਖੀ ਚਲੋ, ਏਦਾਂ ਲੱਗ ਰਹੀ ਸੇਲ। ਬਾਜ਼ਾਰ ਚੋਂ ਮਿਲਣ ਵਾਲੇ 1000 1500 1500 ਦੇ ਸੂਟ ਸਿਰਫ 5-500 ਦੀ ਸੇਲ ਲੱਗ ਗਈ। ਦੇਖ ਸਕਦੇ ਹੋ ਤੁਹਾਡੇ ਸਾਹਮਣੇ 2 ਦਿਨ ਦੀ ਲਗਾਤਾਰ ਸੇਲ ਲੱਗੀ, ਸ਼ਨੀਵਾਰ ਐਤਵਾਰ।
ਐਂਡ ਕਰਾਤੀ ਹੈ ਐਂਡ ਭਾਜੀ ਰੇਟਾਂ ਦੀ, 5-500 ਰੁਪਏ ਸੇਲ ਲਾਤੀ।
ਆਹ ਚੱਕੋ ਭਾਜੀ ਵੀ।
ਡਿਜੀਟਲ ਔਰਗੈਂਜ਼ਾ ਵਰਕ ਦੇ ਨਾਲ ਭਾਜੀ, ਦੁਪੱਟੇ ਫੁੱਲ ਪਿਓਰ ਦੇ ਨਾਲ, ਇਹ ਵੀ 500।
ਇਹ ਵੀ 500 ਚੱਕੋ ਪੀਸ।
ਆ ਵੀ 500। ਭਾਜੀ ਇਹ ਸੂਟ ਬਾਜ਼ਾਰ 'ਚ 1500 ਦਾ ਹੈ ਜੀ, ਇੱਥੇ 500 ਰੁਪਏ ਦਾ।
ਮੈਂ ਤੁਹਾਨੂੰ ਬਾਜ਼ਾਰ 'ਚ 1500 ਦਾ, ਇੱਥੇ 500 ਦਾ। ਆਹ ਦੇਖੋ, ਇਹਨੂੰ ਕਹਿੰਦੇ ਆ ਵੱਡੀ ਸੇਲ, ਧਮਾਕਾ ਸੇਲ।
ਭਾਜੀ ਕੱਪੜਾ ਆਹ ਦੇਖੋ, 5-500 ਰੁਪਏ ਧਮਾਕੇ ਪਾਤੇ, ਗੱਲਾਂ ਨਹੀਂ ਕਰਦੇ ਭਾਜੀ, ਰੇਟਾਂ ਦੇ ਪਟਾਕੇ ਆ।
ਲਾਲ ਸੋਹਣੇ ਸੂਟ ਵਿਕੀ ਜਾਂਦੇ।
ਜਿਨ੍ਹਾਂ ਭੈਣ ਭਰਾਵਾਂ ਨੇ ਵੇਚਣ ਲਈ ਕੱਪੜਾ ਲੈਣਾ, ਵੱਡੀ ਆਫਰ ਲੱਗੀ ਵੀ ਹੈ, ਜਲਦੀ ਆ ਜਾਓ ਬਾਬੇ ਦੇ। ਜਿਹੜਾ ਕੱਪੜਾ ਵਿਕ ਗਿਆ ਤੁਹਾਡਾ ਤੇ ਜਿਹੜਾ ਨਾ ਵਿਕਿਆ ਵਾਪਸ।
ਆਹ ਸੂਟ ਦੀ ਗਲੇ ਦੇ ਉੱਪਰ ਕਢਾਈ, ਆਹ ਥੱਲੇ ਦਿਖਾ ਰਿਹਾ ਮੇਰਾ ਵੀਰ, ਆਹ ਦੁਪੱਟਾ ਆ ਗਿਆ ਆਪਣਾ ਪੂਰਾ।
ਹੁਣ ਚੱਕੋ 500 ਦਾ ਫਿਰ।
ਇਹ ਵੀ 500 ਦਾ।
ਇਹ ਵੀ ਭਾਜੀ 500।
ਇਹ ਵੀ 500 ਪਾ ਦਿਓਗੇ?
500 ਕਰਤਾ।
ਆਹ ਲਓ ਜੀ ਨਾਲ ਦੁਪੱਟਾ।
ਆਹ ਦੇਖੋ ਭਾਜੀ, 500 ਦਾ ਕੀਤਾ ਕੀਤਾ, ਆਹ ਦੇਖੋ।
ਆ ਵੀ 500, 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 ਆ ਵੀ 500। ਸੋ ਤੁਹਾਨੂੰ ਇਹੋ ਜਿਹੇ ਰੇਟ ਦੇ ਦਿੱਤੇ, 2-2000 ਦੇ ਵਾਲੇ ਵਿਕਣ ਵਾਲੇ ਸੂਟ ਸਿਰਫ 500 ਦੇ ਬਾਬੇ ਦੀ ਹੱਟੀ ਦੇਣੇ। 2 ਦਿਨ ਦੀ ਵੱਡੀ ਧਮਾਕਾ ਸੇਲ ਆ।
ਬਾਜੂ ਤੋਂ ਵਰਕ, ਨੈਚੁਰਲ ਕਰੇਪ ਪਿਓਰ ਦਾ ਸੂਟ 650।
650। ਆ
ਆਹ ਦੇਖੋ 650 ਤੋਹਫੇ। ਆਹ ਪਿਓਰ ਓਰੀਜਨਲ ਧਮਾਕਾ 2295 ਰੁਪਏ ਦਾ ਸੂਟ।
ਇਹ 2295।
750 ਰੁਪਏ ਕਰਤਾ ਭਾਜੀ। ਜਿਹਨੂੰ ਪਿਓਰ ਲਿਲਨ ਕਹਿੰਦੇ ਆ ਨਾ, ਦੇਖੋ ਲੁੱਕ ਬਣੀ ਹੋਈ। ਮੈਂ ਕਹਿੰਦਾ ਭਾਜੀ ਧੰਨ ਧੰਨ ਕਰਾਤੀ ਰੇਟਾਂ ਦੀ।
ਆਹ ਚੱਕੋ ਦੁਪੱਟਾ।
ਇਹਨੂੰ ਕਹਿੰਦੇ ਫੁੱਲ ਪਿਓਰ ਦੇ ਦੁਪੱਟੇ ਨਾਲ।
ਇਹਦਾ ਰੇਟ ਕੀ ਲਾ ਦੋਗੇ?
ਭਾਜੀ 750 ਰੁਪਏ ਦਾ ਸੂਟ ਕਰਤਾ ਜੀ।
ਇਹ 750 ਦਾ।
ਨੈਚੁਰਲ ਪਿਓਰ ਕਰੇਪ ਦੇ ਸੂਟ, ਦੁਪੱਟੇ ਦੇਖੋ ਔਰਗੈਂਜ਼ਾ ਦੇ ਨਾਲ।
ਹੱਥ ਚਾਰ ਪੈ ਗਏ ਆ ਪਹਿਲਾਂ ਹੀ, ਆਹ ਨਾਲ ਜੋ ਕੰਟਰਾਸਟ ਦੁਪੱਟਾ ਲਾਲ ਰੰਗ ਦਾ।
ਭਾਜੀ ਆ ਲੋ 800 ਦਾ ਲੈ ਜਾਓ।
ਆਹ ਚੱਕੋ ਜੀ।
ਆ ਲੋ ਬਾਬੇ ਰੇਟ ਦੇ ਹੈਂਡ ਵਰਕ ਨਾਲ ਸੂਟ ਲੱਦਿਆ ਹੋਇਆ 1000 ਰੁਪਏ ਦਾ ਕਰਤਾ। ਓਏ ਹੋਏ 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 ਹੋਏ।
ਹੁਣ ਤੁਹਾਨੂੰ ਇਹ ਵਾਲਾ ਸੂਟ ਦਿਖਾਉਣ ਲੱਗੇ, ਰੇਟ ਪੁੱਛਣਾ ਬਾਬਾ ਜੀ। ਬਾਬਾ ਜੀ
ਸਲਵਾਰ ਦੇ ਪੌਂਚੇ ਕੱਢੇ, ਗਲਾਸ ਟਿਸ਼ੂ ਦਾ ਸੂਟ ਸਲਵਾਰ ਦੇ ਪੌਂਚਿਆਂ ਨਾਲ, ਹੈਵੀ ਸੂਟ 1000 ਰੁਪਏ।
ਆਹ
ਆਹ ਦੇਖੋ 1000 ਰੁਪਏ, 1000 ਰੁਪਏ, ਬਾਬੇ ਦੀ ਹੱਟੀ ਦੇ ਸੂਟ 1000 ਰੁਪਏ।
1000 ਰੁਪਏ, 1000 ਰੁਪਏ, 1000।
ਓਏ ਹੋਏ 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 ਹੋਏ।
1000 ਰੁਪਏ। ਵੱਡੇ ਫਾਇਦੇ ਲੈਣੇ ਆ, ਬਾਬੇ ਦੀ ਹੱਟੀ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਵੱਡੀ ਸੇਲ ਲੱਗ ਗਈ ਆ। 2 ਦਿਨ ਦੀ ਸੇਲ ਆ, ਸ਼ਨੀਵਾਰ ਐਤਵਾਰ ਤੁਸੀਂ ਆਉਣਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆ ਜਾਓ।